ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਾਰੇ ਦੋਸਤਾਂ ਦਾ ਧੰਨਵਾਦ ਆ ਬਈ, ਜਿਹੜੇ ਮਿੱਤਰ ਆਪਣੇ ਨਾਲ ਜੁੜੇ ਹੋਏ ਆ ਫੇਸਬੁੱਕ ਉੱਤੇ, YouTube ਉੱਤੇ ਤੇ Instagram ਉੱਤੇ। ਅੱਜ ਇਹ ਖੁਸ਼ੀ ਦਾ ਮੌਕਾ ਹੈਗਾ ਕਿ ਆਪਣਾ ਜਿਹੜਾ ਫੇਸਬੁੱਕ ਆ, ਉਹ 1 ਲੱਖ ਤੋਂ ਪਲੱਸ ਕਰ ਗਿਆ ਆਪਣੇ ਫੋਲੋਅਰ, ਯਾਨੀ ਕਿ 1,07,000 ਦੇ ਲਗਭਗ ਆਪਣੇ ਨਾਲ ਮਿੱਤਰ ਜੁੜੇ ਹੋਏ ਆ। ਤੇ Instagram ਤੇ ਆਪਣੇ ਨਾਲ 35,000 ਬੰਦਾ ਜੁੜਿਆ ਹੋਇਆ ਤੇ YouTube ਤੇ ਆਪਣਾ 40,000 ਤੋਂ ਪਲੱਸ ਬੰਦਾ ਆਪਣੇ ਨਾਲ ਜੁੜਿਆ ਹੋਇਆ ਹੈਗਾ। ਸੋ ਦੋਸਤੋ, ਇਹ ਬਹੁਤ ਖੁਸ਼ੀ ਦੀ ਗੱਲ ਆ ਕਿਉਂਕਿ ਜਿਹੜਾ ਸਾਰਾ ਕੁਛ ਆ ਤੁਹਾਡੇ ਨਾਲ ਹੀ ਸੰਭਵ ਹੋਇਆ ਹੈਗਾ, ਕਿਉਂਕਿ ਤੁਸੀਂ ਆਪਣੇ ਸਾਥ ਦਿੰਦੇ ਹੋ, ਵੀਡੀਓਜ਼ ਦੇਖਦੇ ਹੋ, ਸ਼ੇਅਰ ਕਰਦੇ ਹੋ। ਸੋ ਸਾਰੇ ਦੋਸਤਾਂ ਦਾ ਇਸ ਗੱਲ ਨੂੰ ਲੈ ਕੇ ਬਹੁਤ ਬਹੁਤ ਧੰਨਵਾਦ ਆ। ਸੋ ਆਪਾਂ ਇੱਕ ਅੱਜ ਅਨਾਉਂਸਮੈਂਟ ਕਰਦੇ ਹਾਂ। ਕਿਸੇ ਵੀ ਮਿੱਤਰ ਨੂੰ ਆਪਣਾ ਬਿਜ਼ਨਸ ਦੀ ਵੀਡੀਓ ਬਣਵਾਉਣੀ ਆ ਤੁਸੀਂ, ਚਾਹੇ ਤੁਸੀਂ ਕਿਸੇ ਚੀਜ਼ ਦਾ ਕੰਮ ਕਰਦੇ ਹੋ, ਕੋਈ ਕੱਪੜੇ ਦੀ ਦੁਕਾਨ ਕਰਦੇ ਹੋ, ਕੋਈ ਮੋਬਾਈਲਾਂ ਦੀ ਦੁਕਾਨ ਕਰਦੇ ਹੋ, ਜਾਂ ਕੋਈ ਫੀਡ ਦੇ ਨਾਲ ਸੰਬੰਧਿਤ ਆ, ਪਸ਼ੂਆਂ ਦੇ ਨਾਲ ਸੰਬੰਧਿਤ ਕੋਈ ਵੀ ਗੱਲਬਾਤ ਹੈਗੀ ਆ, ਜਿਵੇਂ ਮੱਕੀ ਦਾ ਅਚਾਰ ਹੋ ਗਿਆ ਜਾਂ ਕੋਈ ਮੱਕੀ ਦੀ ਕਿਹੜੀ ਵੈਰਾਈਟੀ ਹੈਗੀ ਆ, ਸੋ ਉਹ ਕਿਸੇ ਵੀ ਤਰੀਕੇ ਦਾ ਕੋਈ ਵੀ ਬਿਜ਼ਨਸ ਹੈਗਾ ਗਾ, ਤਾਂ ਤੁਸੀਂ ਆਪਾਂ ਨੂੰ ਫੋਨ ਕਾਲ ਕਰ ਸਕਦੇ ਹੋ ਤੇ WhatsApp number ਦੇ ਰਿਹਾ ਮੈਂ, ਤੁਸੀਂ ਮੈਸੇਜ ਕਰ ਸਕਦੇ ਹੋ। ਸੋ ਏਰੀਆ ਆਪਣਾ ਬਠਿੰਡਾ ਹੈਗਾ ਜੀ, ਲਾਗੇ ਛਾਗੇ ਕੋਈ ਵੀ ਹੋਵੇ, ਮੰਨ ਲਓ ਪੰਜਾਬ ਦੇ ਵਿੱਚ ਖਾਸ ਕਰਕੇ, ਤਾਂ ਮੈਂ ਨੰਬਰ ਦੇ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਆਪਣੇ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਆ ਤਿੰਨੇ, ਤਾਂ ਉੱਥੇ ਆਪਾਂ ਉਹ ਵੀਡੀਓ ਅਪਲੋਡ ਕਰਾਂਗੇ ਤੇ ਤੁਹਾਡੇ ਬਿਜ਼ਨਸ ਨੂੰ ਅੱਗੇ ਲੈ ਜਾਣ ਦੇ ਵਿੱਚ ਆਪਾਂ ਹੈਲਪ ਕਰਾਂਗੇ। ਸਾਰੇ ਦੋਸਤਾਂ ਦਾ ਸ਼ੁਕਰੀਆ। ਇਸੇ ਤਰੀਕੇ ਨਾਲ ਤੁਸੀਂ ਪਿਆਰ ਬਣਾਈ ਰੱਖੋ, ਮੁਹੱਬਤ ਬਣਾਈ ਰੱਖੋ ਤੇ ਆਪਾਂ ਇਸੇ ਤਰੀਕੇ ਨਾਲ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਆ ਜਿਹੜੀਆਂ ਉਹ ਲੈ ਕੇ ਆਉਂਦੇ ਰਹਾਂਗੇ। ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।